ਮਾਤਾ ਸਾਨੂੰ ਘਰੇ ਬੁਲਾਉਣ ਵਾਸਤੇ ਨਾ ਪਖੰਡ ਜੀ ਕਰਦੀ ਪਈ, ਉਹਦੇ ਕੋਈ ਸੱਟ ਸੁੱਟ ਨਹੀਂ ਲੱਗੀ ਹੈਗੀ।
ਨਹੀਂ ਵੀਰੇ, ਜੇ ਇਹਨਾਂ ਨੇ ਇੱਦਾਂ ਦਾ ਕੁਝ ਕਿਹਾ ਵਾ ਨਾ ਤੇ ਕੋਈ ਸੋਚ ਕੇ ਕਿਹਾ ਹੋਣਾ, ਨਾਲੇ ਕਰਮਾਂ ਦੀ ਸਜ਼ਾ ਮਿਲਣੀ ਜ਼ਰੂਰੀ ਆ।
ਇਹਨੂੰ ਤੇ ਨਾ ਜਾਸਮੀਨ ਨੂੰ ਉਹੀ ਕੁੜੀਆਂ ਲੱਭਦੀਆਂ, ਜਾਂ ਤਾਂ ਡਾਈਵੋਰਸੀ ਹੋਣ ਜਾਂ ਬੱਚਿਆਂ ਵਾਲੀਆਂ ਹੋਣ, ਹੋਰ ਤਾਂ ਇਹਨਾਂ ਨੂੰ ਕੋਈ ਕੁੜੀ ਹੀ ਨਹੀਂ ਲੱਭਦੀ। ਚੱਲ ਆਪਾਂ ਚੱਲੀਏ।
ਗੱਲ ਤੋਂ ਨਾ ਮੈਨੂੰ ਇਹ ਗੱਲ ਤਾਂ ਸਮਝ ਆ ਗਈ ਹੈ ਕਿ ਵਿਚੋਲਨ ਨੇ ਨਾ ਤੁਹਾਡੀ ਮੰਮੀ ਨੂੰ ਲਾਲਚ ਦਿੱਤਾ ਹੈ ਕਿ ਕੁੜੀ ਕੋਲ ਮਕਾਨ ਵੀ ਹੈ ਤੇ ਬੱਚਿਆਂ ਕੋਲ ਐਫ ਡੀ ਵੀ ਹੈ। ਇਹੀ ਗੱਲ ਹੈ।
ਕੀ ਕੀ ਕੁੜੀਏ, ਕੀ ਕਹੀ ਜਾਨੀ ਏ ਤੂੰ?
ਨਾਲੇ ਵਿਚੋਲਣੇ, ਤੇਰਾ ਵੀ ਤਾਂ ਵਿਆਹ ਹੋਈ ਹੋਇਆਗਾ, ਤੇਰਾ ਵੀ ਕਿਸੇ ਹੋਰ ਵਿਚੋਲਣ ਨੇ ਕਰਵਾਇਆ ਸੀ, ਤੇਰੇ ਵੇਲੇ ਵੀ ਏਦਾਂ ਹੀ ਲਾਲਚ ਕੀਤਾ ਸੀ।
ਪੁੱਤ, ਰੱਬ ਨਾ ਤੇਰੀ ਮਾਂ ਨੂੰ ਬੁੱਧੀ ਦਵੇ, ਪਰ ਜਦੋਂ ਤੇਰੀ ਮਾਂ ਨੂੰ ਬੁੱਧੀ ਦੇਗਾ ਨਾ, ਵਿਆਹ ਉਦੋਂ ਹੀ ਕਰਾਵੀਂ, ਐਵੇਂ ਕਿਸੇ ਦੀ ਧੀ ਦੀ ਜ਼ਿੰਦਗੀ ਨਾ ਖਰਾਬ ਕਰੀ।
ਤੁਸੀਂ ਪਹਿਲੇ ਹੀ ਬੜੇ ਦੁੱਖ ਦੇਖੇ ਆ, ਤੁਹਾਡੀ ਕੁੜੀਆਂ ਪਹਿਲੇ ਹੀ ਬਿਨ ਪਿਓ ਤੋਂ ਜੀ ਰਹੀਆਂ ਨੇ। ਮੇਰਾ ਕੀ ਹੱਕ ਬਣਦਾ ਜੇ ਮੈਂ ਉਹਨਾਂ ਦਾ ਹੱਕ ਖਾਵਾਂ? ਧੀ ਧਿਆਨੀਆਂ ਦਾ ਹੱਕ ਤਾਂ ਵੈਸੇ ਨਹੀਂ ਖਾਣਾ ਚਾਹੀਦਾ।
ਕਿੱਦਾਂ ਕੁੜੀਏ, ਕਿਉਂ ਇਮੋਸ਼ਨਲ ਜੀ ਹੋਈ ਪਈਆਂ, ਕੀ ਸੋਚੀ ਪਈਆਂ?
ਕਿਰਨ, ਜੋ ਵੀ ਹੁੰਦਾ ਨਾ ਪੁੱਤ ਚੰਗੇ ਵਾਸਤੇ ਹੁੰਦਾ, ਇੰਨਾ ਸੋਚ ਸੋਚ ਕੇ ਕੁਝ ਨਹੀਂ ਹੋਣਾ।
ਭਾਬੀ, ਮੈਂ ਨਾ ਇਹ ਸੋਚਦੀ ਪਈ ਹਾਂ, ਮੁੰਡੇ ਦੀ ਸੋਚ ਦੇਖ ਲਓ ਤੇ ਮਾਂ ਦੀ ਸੋਚ ਦੇਖ ਲਓ। ਮੁੰਡੇ ਦੀ ਸੋਚ ਦੇਖ ਲਓ, ਉਹਨੂੰ ਨਾ ਫੈਮਿਲੀ ਚਾਹੀਦੀ, ਤੇ ਮਾਂ ਦੀ ਸੋਚ ਦੇਖੋ, ਉਹਨੂੰ ਦਾਜ ਚਾਹੀਦਾ।
ਤੂੰ ਨਾ ਕਿਰਨ ਮੁੰਡੇ ਦਾ ਜਿਗਰਾ ਦੇਖ, ਜਿਹਨੇ ਸਾਰੀਆਂ ਗੱਲਾਂ ਤੇਰੇ ਨਾਲ ਮਿਲ ਕੇ ਉਸੇ ਵੇਲੇ ਕਲੀਅਰ ਕਰ ਦਿੱਤੀਆਂ। ਜੇ ਆਪਾਂ ਤੁਹਾਨੂੰ ਇਕੱਠਿਆਂ ਨੂੰ ਬੈਠਣ ਦਾ ਮੌਕਾ ਨਾ ਦਿੰਦੇ ਤਾਂ ਫੇਰ ਤੂੰ ਦੇਖ ਕੀ ਹੁੰਦਾ।
ਫਿਰ ਕੀ ਹੁੰਦਾ, ਇੱਕ ਨਰਕ ਚੋਂ ਨਿਕਲਣਿਆ ਸੀ ਤੇ ਦੂਸਰੇ ਨਰਕ 'ਚ ਜਾਣਾ ਸੀ। ਪਹਿਲਾ ਨਰਕ ਮੈਂ ਲੱਭਿਆ ਸੀ ਤੇ ਹੁਣ ਤੁਸੀਂ ਮੈਨੂੰ ਲੱਭ ਕੇ ਦੇਣਾ ਸੀ।
ਦੇਖ ਲਓ ਦੀਦੀ, ਆਪਣੀ ਕੁੜੀਆਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ। ਜੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੇ ਆ ਤਾਂ ਫਸਦੇ ਆ, ਜੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਉਂਦੇ ਆ ਤਾਂ ਫਸਦੇ ਆ।
ਭਾਬੀ, ਜਦੋਂ ਇੱਕ ਔਰਤ ਦਾ ਵਿਆਹ ਹੁੰਦਾ ਨਾ, ਉਹ ਇਹੀ ਸੋਚਦੀ ਹੈ ਕਿ ਉੱਥੇ ਜਾ ਕੇ ਸਕੂਨ ਮਿਲੇਗਾ, ਪਰ ਸਕੂਨ ਕਿੱਥੇ ਮਿਲਦਾ ਹੈ?
ਜ਼ਿੰਦਗੀ ਭਾਵੇਂ ਔਰਤ ਦੀ ਆ ਭਾਵੇਂ ਮਰਦ ਦੀ ਆ, ਸਕੂਨ ਨਾ ਦੋ ਥਾਵਾਂ ਤੇ ਆ, ਇੱਕ ਚੰਗੀ ਫੈਮਿਲੀ 'ਚ ਤੇ ਦੂਜਾ ਮਰ ਕੇ। ਤੂੰ ਦੇਖ, ਜਿੱਦਾਂ ਇੱਕ ਨਰਕ 'ਚੋਂ ਨਿਕਲ ਕੇ ਦੂਜੀ ਨਰਕ 'ਚ ਜਾਣ ਲੱਗੀ ਸੀ ਨਾ, ਉਦਾਂ ਹੀ ਉਹ ਮੁੰਡੇ ਦੀ ਜ਼ਿੰਦਗੀ ਉਹਦੀ ਮਾਂ ਨੇ ਨਾ ਨਰਕ ਬਣਾਈ ਹੋਈ ਆ ਦਾਜ ਨੂੰ ਲੈ ਕੇ।
ਸਹੀ ਕਿਹਾ ਦੀਦੀ, ਅਸੀਂ ਔਰਤਾਂ ਆਪਣੀ ਜ਼ਿੰਦਗੀ ਬਾਰੇ ਸੋਚਦੇ ਹਾਂ ਤੇ ਬੰਦੇ ਆਪਣੀ ਜ਼ਿੰਦਗੀ ਬਾਰੇ ਸੋਚਦੇ ਆ, ਪਰ ਸਕੂਨ ਨਾ ਸਾਡੀ ਜ਼ਿੰਦਗੀ 'ਚ ਹੈ ਨਾ ਬੰਦਿਆਂ ਦੀ ਜ਼ਿੰਦਗੀ 'ਚ ਹੈ।
ਭਾਬੀ, ਅੱਜ ਦੇ ਟਾਈਮ 'ਚ ਨਾ ਹਸਬੈਂਡ ਵਾਈਫ ਰਲ ਕੇ ਰਹਿਣ, ਉਹਦੇ ਵਰਗੀ ਨਾ ਰੀਸ ਕੋਈ ਨਹੀਂ, ਪਰ ਅੱਜ ਦੇ ਟਾਈਮ 'ਚ ਉਹ ਕੰਮ ਕਿੱਥੇ ਰਹਿ ਗਿਆ?
ਜਿੰਨਾ ਘਰਾਂ ਦੇ ਵਿੱਚ ਬਜ਼ੁਰਗਾਂ ਦਾ ਇੰਟਰਫੇਅਰ ਆ ਨਾ, ਉਹ ਘਰ ਕਦੀ ਨਹੀਂ ਸੁਖੀ ਵਸਦੇ ਹੈਗੇ। ਆ ਸਾਡੀ ਮਾਤਾ ਦੇਖ ਲਓ, ਵਧੀਆ ਸੌਖੀ ਰੋਟੀ ਖਾਈ ਜਾਂਦੀ ਹੈ ਨਾ। ਕਿਸੇ ਕਿਸੇ ਬੁੜੇ ਬੁੜੀਆਂ ਨੂੰ ਤਾਂ ਰੋਟੀ ਖਾਣੀ ਨਹੀਂ ਆਉਂਦੀ। ਹੁਣ ਸਾਡੀ ਸੱਸ ਆ, ਜਾਣੀ ਕਿ ਤੇਰੀ ਮੰਮੀ, ਉਹਨੂੰ ਹੁਣ ਕੁਝ ਨਹੀਂ ਪਤਾ ਹੈਗਾ ਕਿ ਕੀ ਉਹਦੇ ਮੁੰਡੇ ਕਮਾਉਂਦੇ ਪਏ ਨੇ, ਕੀ ਲਿਆਉਂਦੇ ਪਏ ਨੇਗੇ।
ਹਾਂਜੀ ਦੀਦੀ, ਮੰਮੀ ਨੂੰ ਤਾਂ ਬਸ ਇਹੀ ਹੈ ਵੀ ਮੇਰੇ ਪੁੱਤ ਖੁਸ਼ ਰਹਿਣ, ਮੇਰੀਆਂ ਨੂੰਹਾਂ ਖੁਸ਼ ਰਹਿਣ ਤੇ ਅੱਗੋਂ ਉਹਨਾਂ ਦੇ ਬੱਚੇ ਵੀ ਖੁਸ਼ ਰਹਿਣ, ਮੈਨੂੰ ਦੋ ਟਾਈਮ ਦੀ ਰੋਟੀ ਦੇਈ ਜਾਣ ਤੇ ਮੇਰੀ ਸੇਵਾ ਕਰੀ ਜਾਣ।
ਇਹ ਤਾਂ ਗੱਲ ਤੁਹਾਡੀ ਠੀਕ ਹੈ ਭਾਬੀ, ਜਦੋਂ ਘਰ ਦਾ ਮੋਢੀ ਸਹੀ ਹੋਵੇ ਨਾ, ਘਰ 'ਚ ਖੁਸ਼ੀਆਂ ਵੀ ਆਉਂਦੀਆਂ ਤੇ ਕੰਮ ਕਰਨ ਨੂੰ ਜੀ ਵੀ ਕਰਦਾ।
ਮੈਂ ਤਾਂ ਹੈਰਾਨ ਆ ਮੁੰਡੇ ਦੀ ਮਾਂ ਤੇ, ਆਖੇ ਬੱਚੇ ਖੁਸ਼ ਰਹਿਣ, ਵੀ ਤੂੰ ਇਹ ਵੀ ਤਾਂ ਬੋਲ ਕਿ ਮੇਰਾ ਵੀ ਤੰਦੂਰਾ ਭਰ ਦੋ।
ਭਾਬੀ, ਕਈਆਂ ਦੇ ਤੰਦੂਰੇ ਨਾ ਤਾਂ ਵੀ ਨਹੀਂ ਭਰਦੇ, ਪਰ ਨਾ ਇੱਕ ਮੈਂ ਗੱਲ ਸੋਚੀ ਹੈ, ਭਰਾਵਾਂ ਨੇ ਮੈਨੂੰ ਮਕਾਨ ਲੈ ਕੇ ਕਿਤੇ ਗਲਤੀ ਤਾਂ ਨਹੀਂ ਕਰਤੀ? ਮੇਰੇ ਰਿਸ਼ਤੇ ਨਾ ਲਾਲਚ ਨੂੰ ਆ ਰਹੇ ਨੇ ਹੁਣ।
ਕੋਈ ਗੱਲ ਨਹੀਂ ਕਿਰਨ, ਹੁਣ ਜਿੱਥੇ ਆਪਾਂ ਤੇਰਾ ਰਿਸ਼ਤਾ ਦੇਖਾਂਗੇ ਨਾ, ਉੱਥੇ ਆਪਾਂ ਨਾ ਕੁਛ ਵੀ ਇੱਦਾਂ ਦਾ ਸ਼ੋਅ ਹੀ ਨਹੀਂ ਕਰਨਾ ਵੀ ਤੇਰੇ ਨਾਮ ਤੇ ਮਕਾਨ ਹੈ ਜਾਂ ਤੇਰੀ ਕੁੜੀਆਂ ਦੇ ਨਾਮ ਤੇ ਐਫ ਡੀ ਹੈ। ਹੁਣ ਆਪਾਂ ਬਿਨਾਂ ਦੱਸੇ ਚੱਲਾਂਗੇ, ਫੇਰ ਦੇਖਦੇ ਹਾਂ ਮੁੰਡੇ ਵਾਲਿਆਂ ਦੇ ਕੀ ਰਿਐਕਸ਼ਨ ਆ।
ਭਾਬੀ, ਲਾਲਚ ਦੇ ਨਾ ਪੈਰ ਨਹੀਂ ਹੁੰਦੇ। ਚਲੋ ਇਹ ਵੀ ਸੋਚ ਲਓ, ਮੇਰੇ ਵਿਆਹ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਚੱਲ ਗਿਆ ਮੇਰੇ ਨਾਮ ਤੇ ਪ੍ਰਾਪਰਟੀ ਹੈਗੀ ਹੈ, ਬੱਚਿਆਂ ਦੇ ਨਾਮ ਤੇ ਐਫ ਡੀ ਹੈ, ਫਿਰ ਲਾਲਚ ਜਾਗ ਗਿਆ, ਫਿਰ ਕੀ ਕਰਾਂਗੇ ਆਪਾਂ?
ਇਹਦਾ ਵੀ ਹੱਲ ਹੈਗਾ ਆਪਣੇ ਕੋਲ। ਤੈਂ ਨਾ ਛੇ ਮਹੀਨੇ ਸੰਗ ਚੋਂ ਕੋਈ ਗੱਲ ਨਹੀਂ ਕੱਢਣੀ ਹੈਗੀ ਕਿ ਤੇਰੇ ਨਾਂ ਤੇ ਪ੍ਰਾਪਰਟੀ ਹੈਗੀ ਆ, ਤੇ ਨਾਲੇ ਨਾ ਉਹਨਾਂ ਦਾ ਪਹਿਲਾਂ ਰਵੱਈਆ ਦੇਖੀ ਛੇ ਮਹੀਨੇ, ਫੇਰ ਸੋਚਾਂਗੇ।
ਕਿੰਨਾ ਸੌਖਾ ਹੁੰਦਾ ਨਾ ਕਿ ਕਹਿਣਾ ਦੂਜਾ ਵਿਆਹ ਹੈ ਕੁੜੀ ਦਾ। ਭਾਬੀ, ਦੂਜੇ ਵਿਆਹ 'ਚ ਵੀ ਨਾ ਰਿਸਕ ਕਿੰਨਾ ਇਹ ਨਹੀਂ ਪਤਾ।
ਕਿਰਨ, ਜਿਹਨੇ ਨਿਭਾਣੀ ਹੁੰਦੀ ਹੈ ਨਾ, ਉਹ ਕੋਈ ਬਹਾਨਾ ਨਹੀਂ ਮਾਰਦਾ, ਤੇ ਜਿਹਨੇ ਨਹੀਂ ਨਿਭਾਣੀ ਹੁੰਦੀ ਨਾ, ਉਹਨੇ ਗੱਲ-ਗੱਲ ਤੇ ਬਹਾਨੇ ਮਾਰ ਕੇ ਛੱਡ ਦੇਣਾ ਹੁੰਦਾ।
ਮੈਂ ਨਾ ਦੋਨੋਂ ਭਰਾਵਾਂ ਨੂੰ ਨਾ ਸਾਹਮਣੇ ਬਿਠਾ ਕੇ ਨਾ ਇਹੀ ਗੱਲ ਕਹਿਣੀ ਹੈ, ਮੈਂ ਵਿਆਹ ਨਹੀਂ ਕਰਵਾਉਣਾ, ਮੈਨੂੰ ਇੱਥੇ ਹੀ ਰੱਖ ਲਓ।
ਚੱਲ ਤੂੰ ਵਿਆਹ ਕਿਉਂ ਨਹੀਂ ਕਰਾਉਣਾ? ਇੱਥੇ ਅਸੀਂ ਲਹਿੰਗੇ ਬੁੱਕ ਕਰਾਈ ਬੈਠੇ ਆ ਤੇ ਤੂੰ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ ਹੈਗਾ।
ਭਾਬੀ, ਤੁਸੀਂ ਨਾ ਲਹਿੰਗਾ ਇੱਕ ਵਾਰੀ ਪਾਣਾ ਤੇ ਤੁਹਾਡੇ ਲਹਿੰਗੇ ਦੇ ਮੁੱਲ ਨਾ ਮੈਨੂੰ ਸਾਰੀ ਜ਼ਿੰਦਗੀ ਚੁਕਾਉਣੇ ਪੈਣੇ ਜੇ ਕੋਈ ਮਾੜਾ ਟੱਕਰ ਗਿਆ ਤਾਂ।
ਦੀਦੀ, ਮੁਰਦਾ ਬੋਲੂ ਕੱਫਣ ਫਾੜੂ, ਜਦ ਦੇਖੋ ਨਾ ਆ ਮਨੂਸ ਜਿਹੀਆਂ ਗੱਲਾਂ ਕਰਦੀ ਰਹਿੰਦੀ ਹੈ। ਦੱਸੋ ਢਾਵਾਂ ਇਹਨੂੰ ਮੈਂ ਹੁਣ ਜਰਾ?
ਚਲੋ ਆਂਟੀ ਜੀ, ਮੈਂ ਚਲਦੀ ਹਾਂ ਹੁਣ ਫਿਰ।
ਓਹੋ ਗੀਤਾ, ਆ ਜਾ ਅੰਦਰ, ਚਾਹ ਪਾਣੀ ਪੀ ਕੇ ਜਾਈਂ।
ਜਾ ਲੈਣ ਦੋ ਮੰਮੀ, ਹੁਣ ਇਹਨਾਂ ਦਾ ਕੰਮ ਹੀ ਕੀ ਹੈ ਇੱਥੇ?
ਭਰਾਵਾ, ਬਹੁਤ ਵਧੀਆ ਰਿਸ਼ਤਾ ਸੀਗਾ, ਤੂੰ ਉੱਥੇ ਜਾ ਕੇ ਨਾ ਜ਼ਿਆਦਾ ਹੀ ਸੱਚਾ ਸਵਿੱਤਰਾ ਬਣ ਗਿਆ।
ਦਿਲ ਕਰਦਾ ਕੰਨ ਤੇ ਧਰਾਂ ਇੱਕੇ ਦੇ, ਆਂਦੀ ਲਕਸ਼ਮੀ ਨੂੰ ਲੱਤ ਮਾਰ ਕੇ ਆਇਆ ਏ।
ਸ਼ਰਮ ਕਰ ਲਓ ਸ਼ਰਮ। ਅਗਲੇ ਨੇ ਇੰਨੀਆਂ ਗੱਲਾਂ ਭਿਓ ਭਿਓ ਕੇ ਸੁਣਾਈਆਂ, ਫਿਰ ਵੀ ਤੁਹਾਨੂੰ ਅਕਲ ਨਹੀਂ ਆ ਰਹੀ। ਤੁਸੀਂ ਵੀ ਵਿਚੋਲਨ ਜੀ ਰਿਸ਼ਤੇ ਉਹ ਕਰਾਓ ਜਿਹੜੇ ਤੁਹਾਨੂੰ ਦੁਆਵਾਂ ਦੇਣ, ਉਹ ਰਿਸ਼ਤੇ ਤਾਂ ਜਮਾਂ ਹੀ ਨਾ ਕਰਾਓ ਜਿਹੜੇ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਮਾੜਾ ਕਹਿਣ।
ਸਹੀ ਕਹਿ ਰਿਹਾ ਤੂੰ। ਮੈਂ ਵੀ ਰਸਤੇ 'ਚ ਆਂਦੀ ਹੋਈ ਨਾ ਇਹੀ ਸੋਚ ਰਹੀ ਸੀ ਕਿ ਲਾਲਚ ਤੇ ਕਦੇ ਬੰਦੇ ਅੰਦਰ ਮੁੱਕਦਾ ਹੀ ਨਹੀਂ।
ਮੈਂ ਚੁੱਪ ਰਹਿ ਕੇ ਉਸ ਕੁੜੀ ਨਾਲ ਵਿਆਹ ਕਰਵਾ ਸਕਦਾ ਸੀਗਾ, ਪਰ ਮੈਨੂੰ ਪਤਾ ਮੇਰੀ ਮਾਂ ਨੂੰ ਰੱਜ ਨਹੀਂ ਆ ਸਕਦਾ। ਉਹ ਕੁੜੀ ਨੇ ਤਾਂ ਪਹਿਲਾਂ ਹੀ ਇੰਨੇ ਦੁੱਖ ਦੇਖੇ ਆ, ਤੁਹਾਨੂੰ ਕੀ ਹੱਕ ਹੈਗਾ ਉਹਨੂੰ ਹੋਰ ਦੁਖੀ ਕਰਨ ਦਾ? ਨਾਲੇ ਮੰਮੀ, ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ, ਮੈਂ ਰਿਸ਼ਤਾ ਉੱਥੇ ਕਰਾਉਣਾ ਜਿੱਥੇ ਦਾਜ ਦਹੇਜ ਦੀ ਕੋਈ ਗੱਲ ਨਹੀਂ ਹੋਏਗੀ।
ਰਿਸ਼ਤਾ ਜਿੱਥੇ ਵੀ ਕਰਾਏਗਾ ਨਾ, ਅਗਲੇ ਥੋੜਾ ਬਹੁਤਾ ਤਾਂ ਕੁੜੀ ਨੂੰ ਦੇ ਕੇ ਤੋਰੂਗੇ।
ਨਾ, ਮੈਂ ਤਾਂ ਬਿਲਕੁਲ ਹੀ ਨਹੀਂ ਲੈਣਾ, ਮੈਂ ਸਾਰਾ ਹੀ ਮਨਾ ਕਰ ਦੇਣਾ, ਆਪਾਂ ਕੋਈ ਦਾਜ ਦਹੇਜ ਨਹੀਂ ਲੈਣਾ ਹੈਗਾ।
ਗੀਤਾ, ਸਮਝਾ ਇਹਨੂੰ ਥੋੜਾ। ਜਦੋਂ ਰਿਸ਼ਤਾ ਕਰਦੇ ਆ, ਥੋੜਾ ਬਹੁਤਾ ਤਾਂ ਝੂਠ ਬੋਲਣਾ ਹੀ ਪੈਂਦਾ। ਇਹ ਤਾਂ ਬਿਲਕੁਲ ਹੀ ਸੱਚ ਦਾ ਪੁਜਾਰੀ ਬਣਿਆ ਬੈਠਾ।
ਨਹੀਂ ਆਂਟੀ, ਤੁਹਾਡਾ ਮੁੰਡਾ ਸਹੀ ਕਹਿ ਰਿਹਾ। ਤੁਸੀਂ ਪੈਸਾ, ਦਾਜ, ਦਹੇਜ ਕੀ ਕਰਨਾ? ਸਭ ਕੁਝ ਤਾਂ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ ਵੈ। ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋਏ ਹੋ? ਤੁਹਾਨੂੰ ਨੂੰਹ ਦੀ ਲੋੜ ਹੈ। ਰੱਬ ਨਾ ਕਰੇ ਤੁਹਾਡੇ ਤੇ ਮਾੜਾ ਟਾਈਮ ਆ ਜਾਵੇ, ਆ ਬੈੱਡ, ਟੀਵੀ, ਫਰਿੱਜ ਇਹਨਾਂ ਨੇ ਸਾਥ ਥੋੜੀ ਦੇਣਾ, ਤੁਹਾਡੀ ਨੂੰਹ ਨੇ ਤੁਹਾਡਾ ਸਾਥ ਦੇਣਾ।
ਮੰਮੀ, ਜਿਸ ਘਰ ਦੇ ਵਿੱਚ ਨੂੰਹ ਪੁੱਤ ਖੁਸ਼ ਨਾ ਨਾ ਹੋਣ, ਉਸ ਘਰ ਦੇ ਵਿੱਚ ਕਦੀ ਬਰਕਤ ਨਹੀਂ ਹੁੰਦੀ। ਤੁਹਾਡੀ ਪਹਿਲੀ ਨੂੰਹ ਦਾਜ ਵੀ ਲਿਆਈ ਸੀ, ਸੰਸਕਾਰ ਵੀ ਲਿਆਈ ਸੀ, ਤੁਹਾਨੂੰ ਰੱਖਣਾ ਹੀ ਨਹੀਂ ਆਇਆ। ਜੇ ਮੇਰਾ ਵਿਆਹ ਤੁਸੀਂ ਲਾਲਚ ਨੂੰ ਕਰਾਉਣਾ ਨਾ, ਮੈਂ ਸਾਰੀ ਉਮਰ ਇੱਦਾਂ ਹੀ ਰਹਿ ਲੂੰਗਾ, ਮੈਂ ਕਿਸੇ ਦੀ ਧੀ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ।
ਆਂਟੀ ਜੀ, ਟਾਈਮ ਵੀ ਹੈਗਾ, ਮੌਕਾ ਵੀ ਹੈਗਾ। ਜਿਹੜਾ ਕੰਮ ਟਾਈਮ ਸਿਰ ਹੁੰਦਾ ਪਿਆ ਨਾ, ਉਹਨੂੰ ਕਰ ਦਿਓ।
ਕਿਹੜਾ ਕੰਮ, ਕਿਹੜਾ ਮੌਕਾ? ਮੈਂ ਸਮਝੀ ਨਹੀਂ ਗੀਤਾ।
ਜਿਹੜੀ ਪੈਰੀ ਆਏ ਹੋ, ਉਹੀ ਪੈਰੀ ਵਾਪਿਸ ਚਲ ਜਾਓ। ਆਪਣੀ ਪਹਿਲੀ ਨੂੰਹ ਦੇ ਕੋਲ ਜਾ ਕੇ ਮਾਫੀ ਮੰਗ ਲਓ। ਉਹ ਕਿਹੜਾ ਨਹੀਂ ਆਪਣੀ ਕੁੜੀ ਭੇਜਣਗੇ।
ਮੰਮੀ, ਉੱਥੇ ਜਾ ਕੇ ਉਹਨਾਂ ਤੋਂ ਮਾਫੀ ਮੰਗ ਕੇ ਜੇ ਮੇਰਾ ਘਰ ਵਸਦਾ ਤਾਂ ਕੀ ਮਾੜਾ? ਨਾਲੇ ਅਗਲੇ ਕੇਸ ਵੀ ਵਾਪਸ ਲੈ ਲੈਣਗੇ, ਨਾਲੇ ਨੂੰਹ ਵੀ ਆ ਜਾਊਗੀ। ਜੇ ਇਸ ਵਾਰ ਤੁਸੀਂ ਕੋਈ ਲਾਲਚ ਦਿਖਾਇਆ, ਮੈਂ ਆਪਣੀ ਜਨਾਨੀ ਨੂੰ ਲੈ ਕੇ ਅਲੱਗ ਹੋ ਜਾਣਾ, ਫਿਰ ਤੁਸੀਂ ਮੈਨੂੰ ਨਾ ਕਹੀਓ ਕਿ ਮੈਨੂੰ ਇਕੱਲਾ ਛੱਡ ਗਿਆ।
ਦੇਖੋ ਆਂਟੀ, ਜਿਹਨੇ ਧੀ ਦੇਤੀ ਉਹਨੇ ਸਭ ਕੁਝ ਹੀ ਦੇਤਾ। ਟੀਵੀ, ਫਰਿੱਜ, ਅਲਮਾਰੀ, ਬੈੱਡ, ਇਹ ਤਾਂ ਹੱਥਾਂ ਦੀ ਮੈਲ ਹੈ। ਇਹ ਤਾਂ ਤੁਹਾਡਾ ਮੁੰਡਾ ਕਮਾ ਕੇ ਵੀ ਬਣਾ ਸਕਦਾ।
ਦੇਖੋ, ਕਰਨੀ ਭਰਨੀਆਂ ਤਾਂ ਸਭ ਇੱਥੇ ਹੀ ਆ। ਜੇ ਤੁਸੀਂ ਕਿਸੇ ਦੇ ਨਾਲ ਮਾੜਾ ਰਿਸ਼ਤਾ ਕਰਾਓਗੇ ਤਾਂ ਤੁਹਾਨੂੰ ਵੀ ਭੋਗਣਾ ਹੀ ਪੈਣਾ।
ਤੇਰੀ ਗੱਲ ਤਾਂ ਮੈਂ ਸਮਝ ਗਈ। ਜਦੋਂ ਸਾਡੇ ਨਾਲ ਕੁਝ ਮਾੜਾ ਹੁੰਦਾ ਹੈ ਨਾ, ਅਸੀਂ ਇਹ ਸੋਚਦੇ ਹਾਂ ਕਿ ਰੱਬ ਨੇ ਇੱਦਾਂ ਹੀ ਸੋਚਿਆ ਸੀ, ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਿਸੇ ਨਾਲ ਕੁਝ ਮਾੜਾ ਕੀਤਾ ਸੀ ਤਾਂ ਹੀ ਸਾਡੇ ਨਾਲ ਇੱਦਾਂ ਹੋਇਆ।
ਇਹੀ ਗੱਲ ਤਾਂ ਮੈਂ ਆਪਣੀ ਮੰਮੀ ਨੂੰ ਸਮਝਾਉਣਾ ਕਿ ਚੁਰਾਸੀ ਲੱਖ ਜੂਨਾਂ ਦੀ ਜਿਹੜੀ ਸਜ਼ਾ ਹੈ ਨਾ, ਉਹ ਝੂਠੀ ਹੈ, ਕਰਮਾਂ ਦੀ ਸਜ਼ਾ ਤਾਂ ਇੱਥੇ ਹੀ ਮਿਲ ਜਾਣੀ ਆ। ਹੁਣ ਦੇਖ ਲਓ ਮੰਮੀ, ਸਾਰਾ ਘਰ ਦੇ ਵਿੱਚ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਸ ਘਰ ਦੇ ਵਿੱਚ ਰੌਣਕ ਨਹੀਂ ਹੈਗੀ, ਸਿਰਫ ਤੁਹਾਡੇ ਕਰਕੇ। ਆਹ ਉਮਰ ਤਾਂ ਤੁਹਾਡੀ ਪੋਤੇ ਪੋਤੀਆਂ ਨਾਲ ਖੇਡਣ ਵਾਲੀ ਉਮਰ ਹੈ, ਤੁਸੀਂ ਤਾਂ ਮੇਰੀ ਜ਼ਿੰਦਗੀ ਨਾਲ ਹੀ ਖੇਡੀ ਜਾਂਦੇ ਹੋ।
ਚੋਲਨ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਰਿਸ਼ਤਾ ਉਹ ਕਰਾਈਓ ਜਿਹਦੇ ਨਾਲ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਮਿਲੇ। ਜੇ ਟੀ ਵੀ, ਅਲਮਾਰੀ, ਫਰਿੱਜ, ਬੈੱਡ ਇਹ ਅਗਰ ਹੱਥਾਂ ਦੀ ਮੇਲ ਹੈ ਨਾ, ਅਤੇ ਮੁੰਦਰੀਆਂ ਜਿਹੜੀਆਂ ਉਹ ਵੀ ਹੱਥਾਂ ਦੀ ਮੈਲ ਹੈ, ਉਹ ਵੀ ਬੰਦਾ ਬਣਵਾ ਸਕਦਾ। ਨਾਲੇ ਕਿਸੇ ਧੀ ਦੀ ਜ਼ਿੰਦਗੀ ਖਰਾਬ ਕਰਕੇ ਪਾਇਆ ਹੋਇਆ ਸੋਨਾ ਉਹ ਰਾਸ ਨਹੀਂ ਆਉਂਦਾ ਹੈਗਾ।
ਮੈਨੂੰ ਤੇ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਤੂੰ ਕਿਹਾ ਕਿ ਮੈਂ ਕੁੜੀ ਨਾਲ ਗੱਲ ਕਰਨੀ ਹੈ, ਪਰ ਜੋ ਵੀ ਤੂੰ ਕੀਤਾ ਬਹੁਤ ਵਧੀਆ ਕੀਤਾ।
ਗੀਤਾ, ਵਧੀਆ ਨਹੀਂ, ਬਹੁਤ ਵਧੀਆ ਕੀਤਾ ਮੇਰੇ ਮੁੰਡੇ ਨੇ। ਜੇ ਇਹਦੀਆਂ ਗੱਲਾਂ ਵੱਲ ਮੈਂ ਪਹਿਲਾਂ ਧਿਆਨ ਦੇ ਦਿੰਦੀ ਨਾ, ਤਾਂ ਮੇਰੀ ਸੋਚ ਪਹਿਲਾਂ ਹੀ ਬਦਲ ਜਾਣੀ ਸੀ। ਨਾ ਇਹਦਾ ਘਰ ਖਰਾਬ ਹੁੰਦਾ ਤੇ ਨਾ ਹੀ ਜਿਹੜੇ ਕੋਰਟ ਕਚਹਿਰੀਆਂ ਦੇ ਚੱਕਰ ਹੈ ਉਹ ਸਾਨੂੰ ਕੱਢਣੇ ਪੈਂਦੇ, ਤੇ ਨਾ ਹੀ ਮੇਰੇ ਮੁੰਡੇ ਨੂੰ ਕਿਸੇ ਅੱਗੇ ਸਿਰ ਝੁਕਾਉਣਾ ਪੈਂਦਾ। ਮੈਨੂੰ ਪਤਾ ਸਾਰਾ ਕੁਝ ਮੇਰੇ ਕਰਕੇ ਹੀ ਹੋਇਆ। ਜੇ ਤੇਰਾ ਪਹਿਲਾ ਘਰ ਖਰਾਬ ਮੈਂ ਕੀਤਾ ਨਾ, ਤੇ ਤੇਰਾ ਘਰ ਵਸਾ ਕੇ ਵੀ ਮੈਂ ਹੀ ਦਊਂਗੀ ਹੁਣ। ਸਹੀ ਕਿਹਾ ਗੀਤਾ ਨੇ। ਚੱਲ ਬੰਟੀ, ਅੱਜ ਹੀ ਆਪਾਂ ਕੁੜੀ ਵਾਲਿਆਂ ਦੇ ਘਰ ਜਾ ਆਉਂਦੇ ਹਾਂ ਤੇ ਉਹਨੂੰ ਲੈ ਆਉਂਦੇ ਹਾਂ।
ਕੁੜੀ ਤਾਂ ਤਿਆਰ ਹੈ ਮੰਮੀ, ਉਹਦੇ ਨਾਲ ਤਾਂ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ। ਉਹ ਤਾਂ ਤੁਹਾਡੀ ਸੋਚ ਬਦਲਣ ਦੀ ਵੇਟ ਕਰਦੀ ਪਈ ਸੀਗੀ।
ਜੇ ਕੁੜੀ ਤਿਆਰ ਹੈ, ਤੇਰੀ ਗੱਲਬਾਤ ਹੁੰਦੀ ਰਹਿੰਦੀ ਆ ਉਹਦੇ ਨਾਲ, ਤੇ ਤੇਰਾ ਕਦੀ ਦਿਲ ਨਹੀਂ ਕੀਤਾ ਵੀ ਤੂੰ ਕੁੜੀ ਨੂੰ ਲੈ ਕੇ ਅਲੱਗ ਰਹਿਣ ਲੱਗ ਜਾਵੇਂ?
ਬੜੀ ਵਾਰ ਦਿਲ ਕੀਤਾ ਮੰਮੀ ਕਿ ਉਹਦੇ ਨਾਲ ਰਹਿ ਲਵਾਂ, ਪਰ ਜਿਸ ਮਾਂ ਨੇ ਇਹ ਦੁਨੀਆ ਦਿਖਾਈ ਹੈ ਨਾ, ਉਹਨੂੰ ਛੱਡਣ ਦਾ ਦਿਲ ਨਹੀਂ ਕਰਦਾ। ਮੰਮੀ, ਤੁਸੀਂ ਹੱਥ ਜੋੜਦੇ ਚੰਗੇ ਨਹੀਂ ਲੱਗਦੇ। ਹੁਣ ਤੁਸੀਂ ਬੈਠ ਕੇ ਆਪਣੇ ਨੂੰਹ ਪੁੱਤ ਤੋਂ ਸੇਵਾ ਕਰਵਾਉਣੀ ਆ। ਚਲੋ ਆ ਜਾਓ ਫਿਰ, ਨੂੰਹ ਤੁਹਾਡੀ ਤਿਆਰ ਹੀ ਆ, ਚਲੋ ਲੈ ਕੇ ਆਈਏ।
ਪਿਆਸ ਲੱਗੀ ਆ। ਸੋਨੀਆ ਨੂੰ ਕਿਹਾ ਸੀ ਮੇਰੇ ਕੋਲ ਇੱਕ ਬੋਤਲ ਰੱਖ ਜੀ। ਹੁਣ ਉਹਨੂੰ ਵੀ ਵਾਰ-ਵਾਰ ਫੋਨ ਕਰਦੀ ਚੰਗੀ ਨਹੀਂ ਲੱਗਦੀ। ਉਹ ਵੀ ਆਪਣਾ ਕੋਈ ਘਰ ਦਾ ਕੰਮ ਕਰਦੀ ਹੋਈ ਹੋਣੀ ਆ।
ਹੈਲੋ ਦਾਦੀ ਜੀ, ਪਾਣੀ।
ਓ ਇੱਧਰ ਆ, ਤੂੰ ਕਦੋਂ ਆਇਆ ਤੇ ਕਿਹਦੇ ਨਾਲ ਆਇਆ?
ਮੰਮਾ ਜੀ, ਪਾਪਾ ਜੀ, ਦਾਦੀ ਉੱਠ ਗਏ ਆ।
ਮੰਮੀ, ਆ ਕੀ ਕਰਾ ਲਿਆ ਤੁਸੀਂ?
ਓਏ ਇਹ ਤਾਂ ਬਹੁਤ ਪਹਿਲੇ ਹੋ ਜਾਣਾ ਚਾਹੀਦਾ ਸੀ, ਸ਼ਾਇਦ ਮੈਨੂੰ ਅਕਲ ਹੀ ਆ ਜਾਂਦੀ। ਇਹ ਤਾਂ ਮੇਰੇ ਕਰਮਾਂ ਦੀ ਸਜ਼ਾ ਹੀ ਆ।
ਚੱਲੋ ਮੰਮੀ, ਇਹ ਤਾਂ ਸਭ ਦੀ ਆਪੋ ਆਪਣੀ ਸੋਚ ਆ। ਅਸੀਂ ਤਾਂ ਕਦੋਂ ਦੇ ਆਏ ਬੈਠੇ ਸੀਗੇ। ਜਦੋਂ ਅਸੀਂ ਆਏ ਸੀ ਉਦੋਂ ਤੁਸੀਂ ਸੁੱਤੇ ਹੋਏ ਸੀਗੇ ਤੇ ਅਸੀਂ ਤੁਹਾਨੂੰ ਉਠਾਇਆ ਹੀ ਨਹੀਂ।
ਬਸ ਦਵਾਈ ਖਾ ਕੇ ਪਈ ਸੀ, ਨੀਂਦ ਆ ਗਈ। ਨਾਲੇ ਤੁਸੀਂ ਕਦੋਂ ਆਏ? ਤੁਹਾਡਾ ਕਿੱਦਾਂ ਦਿਲ ਕਰ ਗਿਆ ਮਾਂ ਕੋਲ ਆਉਣ ਨੂੰ?
ਮੰਮੀ, ਸਾਨੂੰ ਤਾਂ ਸੋਨੀਆ ਨੇ ਫੋਨ ਕਰਕੇ ਦੱਸਿਆ ਸੀ, ਅਸੀਂ ਤੇ ਉਸੇ ਟਾਈਮ ਆਉਣ ਲੱਗੇ ਸੀਗੇ, ਪਰ ਤੁਹਾਨੂੰ ਇਹਨਾਂ ਦੀ ਜਿੱਦ ਦਾ ਪਤਾ ਹੀ ਆ, ਇਹ ਤੇ ਅੜ ਕੇ ਬਹਿ ਗਏ। ਪਰ ਔਖੇ ਸੌਖੇ ਇਹਨਾਂ ਨੂੰ ਮਨਾ ਹੀ ਲਿਆ ਤੇ ਫਿਰ ਅਸੀਂ ਸਵੇਰੇ ਆਏ ਹਾਂ ਹੁਣ।
ਉਹ ਮੈਨੂੰ ਇਹ ਤਾਂ ਪਤਾ ਹੀ ਹੈ ਇਹ ਬਹੁਤ ਜਿੱਦੀ ਆ, ਪਰ ਜਦੋਂ ਵੀ ਜਿੱਦ ਕਰਦਾ ਤਾਂ ਸਹੀ ਵਾਸਤੇ ਹੀ ਕਰਦਾ ਆ। ਮੈਨੂੰ ਪਤਾ ਮੈਂ ਰਾਤ ਕਿੰਨੀ ਔਖੀ ਕੱਟੀ ਆ।
ਮੰਮੀ, ਮੈਂ ਤਾਂ ਪਹਿਲਾਂ ਵੀ ਸਹੀ ਚੀਜ਼ਾਂ ਵਾਸਤੇ ਜਿੱਦ ਕਰਦਾ ਹੁੰਦਾ ਸੀ, ਪਰ ਤੁਸੀਂ ਨਹੀਂ ਮੰਨੇ।
ਉਹ ਜਦੋਂ ਬੰਦਾ ਆਪਣੇ ਹਿਸਾਬ ਨਾਲ ਘੜੀ ਦੀ ਸੂਈਆਂ ਘੁਮਾਉਂਦਾ ਹੈ ਨਾ, ਤਾਂ ਉਹਨੂੰ ਸਹੀ ਲੱਗਦੀਆਂ, ਪਰ ਜਦ ਉਹੀ ਸੂਈਆਂ ਰੱਬ ਘੁਮਾਉਂਦਾ ਤਾਂ ਵੱਡਿਆਂ ਵੱਡਿਆਂ ਦਾ ਹੰਕਾਰ ਟੁੱਟ ਜਾਂਦਾ।
ਮੰਮੀ, ਜਿਹੜੀ ਜਿੱਦ ਤੁਸੀਂ ਫੜੀ ਬੈਠੇ ਸੀ ਨਾ, ਉਸ ਜਿੱਦ ਨੇ ਘਰ ਦਾ ਬੇੜਾ ਗਰਕ ਕਰਤਾ।
ਅਸਲ ਵਿੱਚ ਤੁਹਾਡੇ ਜਾਣ ਤੋਂ ਬਾਅਦ ਹੀ ਮੈਨੂੰ ਇਸ ਘਰ ਦੀ ਵੈਲਿਊ ਦਾ ਪਤਾ ਲੱਗਿਆ। ਆ ਕੰਧਾਂ ਖੜੀਆਂ ਕਰਨ ਨਾਲ ਨਾ ਘਰ ਨਹੀਂ ਬਣਦੇ। ਘਰ ਉਦੋਂ ਬਣਦਾ ਜਦੋਂ ਘਰ ਦੇ ਵਿੱਚ ਬੱਚੇ ਹੋਣ, ਨੂੰਹਾਂ ਹੋਣ, ਪੁੱਤ ਹੋਣ ਤੇ ਸਭ ਤੋਂ ਵੱਡੀ ਗੱਲ ਹੈ ਇਹਨਾਂ ਸਾਰਿਆਂ ਵਿੱਚ ਪਿਆਰ ਹੋਵੇ।
ਹਾਂਜੀ ਮੰਮੀ, ਮੈਨੂੰ ਵੀ ਤੁਸੀਂ ਜਦੋਂ ਘਰੋਂ ਕੱਢਿਆ ਸੀ ਨਾ, ਮੈਨੂੰ ਵੀ ਨਾ ਉਦੋਂ ਇਹਨਾਂ ਦੀ ਵੈਲਿਊ ਦਾ ਪਤਾ ਲੱਗਿਆ ਸੀਗਾ ਤੇ ਨਾਲੇ ਮੈਨੂੰ ਉਦੋਂ ਇਹ ਵੀ ਪਤਾ ਲੱਗ ਗਿਆ ਸੀ ਕਿ ਜੇ ਹਮਸਫਰ ਚੱਜਦਾ ਹੋਵੇ ਨਾ ਤੇ ਜ਼ਿੰਦਗੀ ਸੌਖੀ ਕੱਢੀ ਜਾ ਸਕਦੀ ਆ।
ਸਹੀ ਕਿਹਾ ਲਵਪ੍ਰੀਤ, ਜਦੋਂ ਨੂੰਹ ਪੁੱਤ ਘਰ ਵਿੱਚ ਬਜ਼ੁਰਗਾਂ ਦੇ ਸਾਹਮਣੇ ਤੁਰੇ ਫਿਰਦੇ ਆ ਤਾਂ ਬਜ਼ੁਰਗਾਂ ਨੂੰ ਉਹ ਚੁੱਭਦੇ ਆ, ਪਰ ਜਦੋਂ ਉਹੀ ਨੂੰਹ ਪੁੱਤ ਘਰਾਂ ਤੋਂ ਓਹਲੇ ਹੋ ਜਾਣ ਤੇ ਬਜ਼ੁਰਗਾਂ ਦੇ ਸਾਹਮਣੇ ਨਾ ਹੋਣ ਤਾਂ ਫੇਰ ਉਹਨਾਂ ਦੀ ਵੈਲਿਊ ਦਾ ਪਤਾ ਲੱਗਦਾ।
ਚਲੋ ਮੰਮੀ, ਜੋ ਹੋ ਗਿਆ ਸੋ ਹੋ ਗਿਆ। ਹੁਣ ਤੁਸੀਂ ਜਦੋਂ ਵੀ ਡਾਕਟਰ ਕੋਲ ਜਾਣਾ ਹੋਏ ਨਾ, ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਬਾਕੀ ਜਿੰਨਾ ਟਾਈਮ ਤੁਸੀਂ ਪ੍ਰੋਪਰ ਠੀਕ ਨਹੀਂ ਹੁੰਦੇ, ਅਸੀਂ ਇੱਥੇ ਹਾਂ ਤੇ ਜਦੋਂ ਤੁਸੀਂ ਠੀਕ ਹੋ ਗਏ ਉਦੋਂ ਅਸੀਂ ਚਲੇ ਜਾਵਾਂਗੇ।
ਤੂੰ ਕਿਉਂ ਕਮਲੀਆਂ ਗੱਲਾਂ ਕਰਦੀ ਪਈ ਐ? ਇੱਕ ਵਾਰੀ ਤੁਹਾਨੂੰ ਘਰੋਂ ਕੱਢ ਕੇ ਦੇਖ ਲਿਆ, ਪਰ ਹੁਣ ਨਹੀਂ, ਹੁਣ ਤੁਸੀਂ ਦੋਨਾਂ ਨੇ ਇੱਥੇ ਹੀ ਰਹਿਣਾ।
ਮੰਮੀ, ਹੁਣ ਮੇਰੇ ਘਰ ਦੇ ਵਿੱਚ ਨਾ ਜੀ ਨਹੀਂ ਲੱਗਣਾ। ਪਹਿਲਾਂ ਆਂਦਾ ਸੀ ਨਾ ਕੰਮ ਤੋਂ, ਉਦੋਂ ਵੱਡਾ ਭਰਾ ਮੈਨੂੰ ਸਾਹਮਣੇ ਦੇਖਦਾ ਸੀ। ਹੁਣ ਵੱਡਾ ਭਰਾ ਦਿਖਣਾ ਨਹੀਂ ਤੇ ਮੇਰਾ ਘਰ ਦੇ ਵਿੱਚ ਜੀ ਨਹੀਂ ਲੱਗਣਾ।
ਪੁੱਤ, ਮੇਰੀ ਲੱਤ ਠੀਕ ਹੋ ਲੈਣ ਦੇ, ਆਪਾਂ ਨਾ ਸਾਰੇ ਜਣੇ ਰਲ ਕੇ ਲੱਭਾਂਗੇ।
ਮੰਮੀ, ਅਸੀਂ ਕਿਹੜੀ ਕਿਹੜੀ ਥਾਂ ਨਹੀਂ ਲੱਭਿਆ ਉਹਨੂੰ, ਪਰ ਉਹ ਲੱਭਦਾ ਨਹੀਂ ਪਿਆ ਹੈਗਾ।
ਮੰਮੀ, ਮੈਂ ਤੇ ਆਪ ਸਾਰਾ ਦਿਨ ਫੋਨ ਦੇਖਦੀ ਰਹਿੰਦੀ ਹਾਂ ਕਿ ਖੌਰੇ ਉਹਨਾਂ ਦੀ ਕੋਈ ਵੀਡੀਓ ਮਿਲ ਜੇ ਤੇ ਆਪਾਂ ਨੂੰ ਪਤਾ ਲੱਗ ਜੇ, ਪਰ ਬਿਲਕੁਲ ਵੀ ਕੁਝ ਨਹੀਂ ਪਤਾ ਲੱਗਦਾ ਪਿਆ।
ਆ ਬਸ ਮੈਨੂੰ ਨਾ ਥੋੜ੍ਹਾ ਜਿਹਾ ਤੁਰਨ ਜੋਗਾ ਕਰ ਦਿਓ। ਮੈਂ ਤਾਂ ਰੋਜ਼ ਗੁਰੂ ਘਰ ਜਾਇਆ ਕਰਨਾ, ਉਹਨੇ ਮੇਰਾ ਹੱਲ ਕੱਢਣਾ ਤੇ ਉਹਨੇ ਲੱਭ ਕੇ ਦੇਣਾ ਕਿ ਮੇਰਾ ਸਵਰਨਾ ਕਿੱਥੇ ਆ।
ਮਨਪ੍ਰੀਤ ਪੁੱਤ, ਪਹਿਲੇ ਤਾਂ ਨਾ ਮੈਂ ਆਹ ਕੰਨ ਫੜ ਕੇ ਨਾ ਤੇਰੇ ਕੋਲੋਂ ਮਾਫੀ ਮੰਗਦੀ ਆ। ਉਹ ਜਿਹੜੀਆਂ ਚੀਜ਼ਾਂ ਸਹੀ ਹੋ ਸਕਦੀਆਂ ਸੀ ਨਾ, ਮੈਂ ਉਹਨਾਂ ਨੂੰ ਬਹੁਤ ਓਵਰ ਲੈ ਕੇ ਗਈ ਆ।
ਮੰਮੀ, ਇੰਨੇ ਦੁੱਖ ਦੇਣ ਤੋਂ ਬਾਅਦ ਨਾ ਬਾਅਦ ਦੇ ਵਿੱਚ ਹੱਲ ਇਹੀ ਆ, ਸੋਰੀ। ਹਰ ਵਾਰੀ ਨਾ ਸੋਰੀ ਕਹਿ ਕੇ ਕੋਈ ਵੀ ਚੀਜ਼ ਦਾ ਹੱਲ ਨਹੀਂ ਹੁੰਦਾ, ਕਿਉਂਕਿ ਮੰਮੀ ਜ਼ਖਮ ਤਾਂ ਭਰ ਜਾਂਦਾ ਪਰ ਦਾਗ ਤਾਂ ਕਿਤੇ ਤਾਂ ਕਿਤੇ ਰਹਿ ਹੀ ਜਾਂਦਾ ਨਾ, ਤੇ ਉਹ ਦਾਗ ਦੇਖ ਦੇਖ ਕੇ ਦੁੱਖ ਫਿਰ ਚੇਤੇ ਆ ਜਾਂਦਾ। ਤੁਸੀਂ ਮੈਨੂੰ ਦੁਨੀਆ ਦਿਖਾਈ ਆ, ਮੈਂ ਕੌਣ ਹੁੰਨਾ ਮਾਫ ਕਰਨ ਵਾਲਾ ਤੁਹਾਨੂੰ? ਮੰਮੀ, ਮਾਫੀ ਮੰਗਣੀ ਆ ਤੇ ਉਹ ਪਰਮਾਤਮਾ ਤੋਂ ਮੰਗੋ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ ਤੁਹਾਨੂੰ?
ਪੁੱਤ, ਤੁਹਾਡੇ ਕੋਲ ਵੀ ਤਾਂ ਮੇਰੀ ਮਾਫੀ ਮੰਗਣੀ ਬਣਦੀ ਹੈ ਨਾ, ਕਿਉਂਕਿ ਤੁਹਾਡਾ ਦਿਲ ਵਿੱਚ ਜ਼ਿਆਦਾ ਦੁਖਾਇਆ।
ਚਲੋ ਜੀ, ਹੁਣ ਤੁਸੀਂ ਵੀ ਨਾ ਜਾ ਕੇ ਘੜੀ ਕੁ ਸੌਂ ਜਾਓ। ਚਾਹੇ ਤੁਸੀਂ ਉਧਰ ਅੜੇ ਬੈਠੇ ਸੀ, ਪਰ ਮੈਨੂੰ ਵੀ ਪਤਾ ਕਿ ਤੁਹਾਨੂੰ ਵੀ ਨਾ ਅੰਦਰੋਂ ਅੰਦਰੀ ਬੇਚੈਨੀ ਖਾਈ ਜਾਂਦੀ ਸੀ ਕਿ ਮੈਂ ਕਿਹੜੇ ਵੇਲੇ ਜਾਵਾਂ ਤੇ ਆਪਣੀ ਮਾਂ ਨੂੰ ਵੇਖਾਂ। ਮੈਨੂੰ ਪਤਾ ਕਿ ਰਾਤ ਤੁਸੀਂ ਬਾਰ-ਬਾਰ ਉੱਠ ਉੱਠ ਕੇ ਨਾ ਘੜੀ ਵੱਲ ਵੇਖੀ ਜਾਂਦੇ ਸੀਗੇ ਕਿ ਕਿਹੜੇ ਵੇਲੇ ਸਵੇਰ ਹੋਵੇ। ਚਲੋ ਮੰਮੀ, ਹੁਣ ਤੁਸੀਂ ਵੀ ਨਾ ਪਾਣੀ ਵਾਲਾ ਗਲਾਸ ਦੇ ਦਿਓ ਤੇ ਮੈਂ ਜਾ ਕੇ ਨਾ ਸੋਨੀਆ ਤੋਂ ਪੁੱਛ ਕੇ ਆਉਂਦੀ ਆ ਕਿ ਤੁਹਾਨੂੰ ਖਾਣ ਪੀਣ 'ਚ ਕੀ ਦੇਣਾ ਵਾ।
ਲਵਪ੍ਰੀਤ, ਮੇਰੀ ਗੱਲ ਸੁਣ, ਆ ਸੋਨੀਆ ਕੋਲ ਜਦੋਂ ਸਾਰਾ ਕੁਝ ਪੁੱਛ ਕੇ ਆਉਂਗੀ ਨਾ, ਤੇ ਮੇਰੀ ਧੀ ਨੂੰ ਫੋਨ ਲਾਈ। ਮੈਂ ਉਹਨੂੰ ਫੋਨ ਲਾਇਆ ਸੀ ਤੇ ਉਹਦਾ ਨੰਬਰ ਹੀ ਬੰਦ ਆਂਦਾ, ਤੇ ਜੇ ਅੱਜ ਸ਼ਾਮ ਤੱਕ ਉਹਦਾ ਨੰਬਰ ਨਾ ਨਾ ਮਿਲਿਆ ਤੇ ਤੁਸੀਂ ਕੱਲ ਮੀਆਂ ਬੀਬੀ ਕੱਲ ਪਹਿਲੇ ਟਾਈਮ ਜਾ ਕੇ ਨਾ ਉਹਨੂੰ ਲੈ ਕੇ ਆਇਓ। ਉਹ ਤੂੰ ਕਿੱਥੇ ਹੁਣ ਦਾਦੀ ਨਾਲ ਨਾ ਲੂਡੋ ਤੂੰ ਖੇਡਿਆ ਕਰਨੀ ਹੈ। ਆ ਲੈ ਫੜ ਫੋਨ ਤੇ ਡਾਊਨਲੋਡ ਕਰ।
ਉਹ ਮਣੀ ਜੀ, ਮੈਂ ਤੁਹਾਡੀ ਗੱਲ ਨੂੰ ਸਹਿਮਤ ਹਾਂ ਵੀ ਘਰਾਂ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ, ਬੰਦੇ ਦਾ ਮੂਡ ਅਪਸੈਟ ਹੋ ਜਾਂਦਾ ਹੈ। ਪਰ ਵੀਰੇ, ਉਹ ਫਰਦ ਵਾਲਾ ਮੁੰਡਾ ਨਾ ਮੇਰੇ ਕੋਲ ਸਵੇਰ ਦੇ ਚਾਰ ਗੇੜੇ ਮਾਰ ਗਿਆ। ਉਹਦੀ ਰਜਿਸਟਰੀ ਵੀ ਹੋਈ ਪਈ ਆ ਤੇ ਉਹਦਾ ਸਾਰਾ ਕੁਝ ਹੋਇਆ ਪਿਆ। ਉਹੀ ਤਾਂ ਮੈਂ ਕਹਿ ਰਿਹਾ, ਫਰਦ ਤੁਹਾਡੇ ਕੋਲ ਘਰੇ ਪਈ ਆ, ਪੰਦਰਾਂ ਮਿੰਟ ਲੱਗਣੇ ਆ ਮੈਨੂੰ ਆ ਕੇ ਫੜਾ ਕੇ, ਵਿਹਲੇ ਹੋਵੋ। ਆ ਜਾਓ, ਆ ਜਾਓ ਫਿਰ, ਆ ਜਾਓ। ਉਹ ਹਾਂ ਵੀ ਕੁੜੀਏ, ਤੂੰ ਸਾਇਲੈਂਟ ਸੀ ਹੋ ਕੇ ਆ ਕੇ ਬਹਿ ਗਈ ਆ। ਕੀ ਬਣਿਆ ਤੇਰੇ ਰਿਸ਼ਤੇ ਦਾ? ਸਵਾਲ ਮਾ ਫੇ ਕੋਟ ਪੈਂਟ?
ਉਹ ਭਰਾਵਾ, ਵਿਆਹ ਵੀ ਉਹਦਾ ਨਾ ਮੈਨੂੰ ਪੁੱਛ।
ਵਿਆਹ ਵੀ ਉਹਦਾ ਨਾ ਪੁੱਛ, ਕੀ ਬਣਿਆ ਕੀ? ਕੁਛ ਤਾਂ ਦੱਸ ਮੈਨੂੰ।
ਮੁੰਡੇ ਵਾਲੇ ਲਾਲਚੀ ਨਿਕਲੇ। ਤੈਨੂੰ ਤਾਂ ਕੋਈ ਗੱਲ ਦਾ ਨਹੀਂ ਪਤਾ। ਮੁੰਡੇ ਨੇ ਮੈਨੂੰ ਅੰਦਰ ਆ ਕੇ ਸਾਰੀ ਗੱਲ ਦੱਸਤੀ ਕਿ ਮੇਰੀ ਮਾਂ ਨਾ ਮੇਰੇ ਆਪਣਾ ਰਿਸ਼ਤਾ ਕਾਹਤੋਂ ਕਰਵਾ ਰਹੀ ਹੈ, ਲਾਲਚ ਪਿੱਛੇ।
ਕਿਰਨ, ਆਹ ਥੱਥੇ ਜੇ ਸਾਨੂੰ ਹੀ ਕਿਉਂ ਮਿਲਦੇ ਨੇ? ਮਤਲਬ ਅਸੀਂ ਇਦਾਂ ਦਾ ਕੀ ਕਿਸੇ ਦਾ ਗਲਤ ਕਰਤਾ ਜਿਹੜਾ ਆਹ ਮਾੜੀ ਸੋਚ ਵਾਲੇ ਲੋਕ ਸਾਡੇ ਕੋਲ ਹੀ ਆਉਂਦੇ ਨੇ?
ਭਰਾਵਾ, ਭੋਲਿਆਂ ਨਾਲ ਇਦਾਂ ਹੀ ਹੁੰਦਾ।
ਭੋਲਿਆਂ ਨਾਲ ਇਦਾਂ ਹੁੰਦਾ ਨਾ, ਤੇ ਭੋਲਿਆਂ ਨੂੰ ਨਾ ਸ਼ਾਤਰ ਵੀ ਬਣਨਾ ਪੈਂਦਾ। ਦੇਣੇ ਸੀ ਉਹਦੀ ਮਾਂ ਨੂੰ ਚਾਰ ਪੰਜ ਟਕਾ ਟਕਾ ਕੇ ਜਵਾਬ।
ਭੇਜਿਆ ਮੈਂ, ਨਾਨੀ ਨੂੰ ਦੱਸਿਆ, ਨਾਨੀ ਨੇ ਤਾਂ ਚੱਕ ਲਈ ਸੀ ਕੁੰਡੀ, ਭੱਜੀਆਂ ਤਿੱਤਰ ਹੋ ਗਈਆਂ।
ਹਾਂ।
ਪਰ ਇੱਕ ਗੱਲ ਤਾਂ ਹੈਗੀ ਐ, ਅੱਜ ਨਾ ਤੂੰ ਇੱਥੇ ਸੁੱਕਣੇ ਪਿਆ ਹੋਇਆ ਤੇ ਰਮਨ ਵੀਰਾ ਤੇ ਮੈਂ ਆਰਾਮ ਕਰਦੇ ਪਏ ਸੀ ਘਰੇ। ਮੈਨੂੰ ਇਹ ਦੱਸ, ਰੋਟੀ ਰੂਟੀ ਖਾਧੀ ਹੈ ਕਿ ਨਹੀਂ ਖਾਧੀ? ਨਹੀਂ ਖਾਧੀ ਨਾ, ਭਾਬੀ ਵੇਟ ਕਰਦੀ ਪਈ ਹੈ, ਜਾ ਕੇ ਰੋਟੀ ਖਾ ਆ।
ਹੂੰ, ਤੈਨੂੰ ਲੱਗਦਾ ਮੈਂ ਆਪਣੇ ਟੰਮੀ ਦਾ ਧਿਆਨ ਨਹੀਂ ਰੱਖੂੰਗਾ? ਪਹਿਲਾਂ ਨਾ ਮੈਂ ਇੱਥੋਂ ਖਾਧੀਆਂ ਟਿੱਕੀਆਂ, ਫੇਰ ਖਾਧੇ ਸਮੋਸੇ, ਫਿਰ ਕਿਸੇ ਦੀ ਪਲਾਟ ਦੀ ਰਜਿਸਟਰੀ ਹੋਈ ਸੀ, ਬੰਦਾ ਮੂੰਹ ਮਿੱਠਾ ਕਰਾ ਗਿਆ, ਫਿਰ ਆਨਲਾਈਨ ਆਰਡਰ ਪਾ ਕੇ ਮੈਂ ਪੀਜ਼ਾ ਖਾਧਾ। ਮੈਂ ਆਪਣੇ ਬਾਊ ਦਾ ਪੂਰਾ ਖਿਆਲ ਰੱਖਦਾ ਹੁੰਦਾ।
ਭਰਾਵਾ, ਨਜ਼ਾਰੇ ਤਾਂ ਤੇਰੇ ਐ, ਤੂੰ ਤਾਂ ਇੱਥੇ ਆਨਲਾਈਨ ਮੰਗਵਾਈ ਜਾਂਦਾ ਤੇ ਉੱਥੇ ਮੈਨੂੰ ਸੁੱਕਣੇ ਪਾਇਆ ਹੋਇਆ ਰਿਸ਼ਤੇ ਵਾਸਤੇ।
ਕਦੇ ਕਹਿੰਦੀ ਤੂੰ ਇੱਥੇ ਸੁੱਕਣੇ ਆ, ਕਦੇ ਕਹਿੰਦੀ ਮੈਂ ਉੱਥੇ ਸੁੱਕਣੇ ਆ। ਮੈਨੂੰ ਐ ਸੀ ਨਾ ਚੱਲ ਅੱਜ ਮੇਰੀ ਭੈਣ ਨੂੰ ਮੁੰਡੇ ਵਾਲੇ ਦੇਖਣ ਆ ਰਹੇ ਆ, ਰਿਸ਼ਤਾ ਹੋ ਜਾਊਗਾ। ਮੈਂ ਇੱਥੇ ਪਹਿਲਾਂ ਹੀ ਪਾਰਟੀ ਸ਼ੁਰੂ ਕਰਤੀ ਆ। ਹੁਣ ਡੀਜੇ ਡੂਜੇ ਕਰਾ ਦਈਏ ਬੁੱਕ।
ਤੈਨੂੰ ਕਿੱਦਾਂ ਪਤਾ ਕਿ ਰਿਸ਼ਤਾ ਅੱਜ ਪੱਕਾ ਹੋਣਾ ਸੀ ਜਾਂ ਨਹੀਂ ਹੋਣਾ ਸੀ, ਮੈਨੂੰ ਇਹ ਦੱਸ।
ਇਹ ਵੀ ਗੱਲ ਆ। ਚੱਲ ਫਿਰ ਇਦਾਂ ਕਰ ਲਾ, ਹੁਣ ਦੁਬਾਰਾ ਵੀ ਤਾਂ ਤੇਰਾ ਰਿਸ਼ਤਾ ਦੇਖਣਾ ਹੈ, ਜੇ ਉੱਥੇ ਗੱਲ ਬਣ ਗਈ ਮੈਂ ਐਡਵਾਂਸ ਪਾਰਟੀ ਲੈ ਲਈ।
ਉਹ ਭਰਾਵਾ, ਤੇਰੇ ਅੱਗੇ ਨਾ ਹੱਥ ਬੰਨੇ, ਮੇਰੇ ਵਿਆਹ ਦੀ ਗੱਲ ਨਾ ਕਰ ਹੁਣ, ਮੈਂ ਵਿਆਹ ਨਹੀਂ ਕਰਵਾਉਣਾ।
ਜੁਬਾਨ ਤੇ ਰਹੀ।
ਹਾਂ, ਜ਼ੁਬਾਨ ਤੇ ਆ।
ਨਹੀਂ ਕਰਾਉਣਾ ਵਿਆਹ?
ਨਹੀਂ ਕਰਾਉਣਾ।
ਸੋਚ ਲੈ।
ਸੋਚ ਲਿਆ।
ਪੱਕਾ?
ਹਾਂ, ਪੱਕਾ।
ਮੈਂ ਲਾਨਾ ਰਮਨ ਭਾਈ ਨੂੰ ਫੋਨ, ਸਪੀਕਰ ਤੇ ਲਾਉਂਗਾ ਕਈ ਭਾਈ ਮੈਂ ਦੇ
ਉਹ ਭਰਾਵਾ, ਕਿਉਂ ਮੇਰੇ ਮਗਰ ਪਾਣਾ ਵੀਰੇ ਨੂੰ?
ਫੇਰ ਮੇਰੀ ਗੱਲ ਸੁਣ, ਜਿਸ ਚੀਜ਼ ਦਾ ਹੱਲ ਵਿਆਹ ਹੋ ਕੇ ਹੀ ਨਿਕਲਣਾ ਨਾ, ਉਹਦਾ ਹੱਲ ਉਦੋਂ ਹੀ ਨਿਕਲਣਾ ਹੈ। ਕਈ ਆਪਾਂ ਨੂੰ ਮਾੜੀ ਸੋਚ ਵਾਲੇ ਮਿਲੂਗੇ, ਕਈ ਆਪਾਂ ਨੂੰ ਚੰਗੀ ਸੋਚ ਵਾਲੇ ਮਿਲੂਗੇ। ਇਹ ਤਾਂ ਹੁਣ ਰੱਬ ਰਾਖਾ ਵੀ ਤੈਨੂੰ ਕਿਹੜੀ ਸੋਚ ਵਾਲਾ ਮਿਲੂਗਾ।
ਫਿਰ ਵੀ ਨਾ ਮੈਂ ਨਰਕ 'ਚ ਜਾਂਦੀ ਜਾਂਦੀ ਨਾ ਬਚ ਗਈ ਮੈਂ।
ਕਿਰਨ, ਗੱਲ ਪਤਾ ਕੀ ਆ, ਜਿਹੜੀ ਚੀਜ਼ ਬਾਰੇ ਆਪਾਂ ਬਹੁਤ ਜ਼ਿਆਦਾ ਸੋਚਦੇ ਰਹਿੰਦੇ ਨਾ, ਦਿਨ ਰਾਤ ਇੱਕੋ ਚੀਜ਼ ਸੋਚੀ ਜਾਈਏ ਸੋਚੀ ਜਾਈਏ ਵੀ ਸਾਡੇ ਨਾਲ ਆਹ ਨਾ ਹੋ ਜੇ, ਸਾਡੇ ਨਾਲ ਆਹ ਨਾ ਹੋ ਜੇ, ਬੰਦੇ ਨਾਲ ਹੁੰਦਾ ਵੀ ਉਦਾਂ ਹੀ ਆ। ਤੂੰ ਆਪਣੇ ਦਿਮਾਗ ਚੋਂ ਨੈਗੇਟਿਵ ਪੋਜ਼ੀਟਿਵ ਆਪਣੇ ਵਿਆਹ ਨੂੰ ਲੈ ਕੇ ਸਾਰੀਆਂ ਚੀਜ਼ਾਂ ਡਜ਼ਨਟ ਮੈਟਰ ਡਿਲੀਟ ਕਰ ਦੇ ਇੱਕ ਵਾਰੀ, ਠੀਕ ਹੈ? ਉਸ ਤੋਂ ਬਾਅਦ ਉਸ ਬਾਬੇ ਨਾਨਕ ਨੂੰ ਕਹਿ ਦੇ ਵੀ ਜੋ ਕਰਨਾ ਤੈਂ ਕਰਨਾ, ਫਿਰ ਪਰਮਾਤਮਾ ਕਿਸੇ ਦਾ ਮਾੜਾ ਨਹੀਂ ਨਾ ਹੋਣ ਦਿੰਦਾ।
ਚੱਲ ਠੀਕ ਹੈ ਭਰਾਵਾ, ਤੇਰੀ ਡਿਊਟੀ ਹੋ ਗਈ ਆਫ, ਹੁਣ ਤੂੰ ਜਾ ਘਰੇ, ਭਾਬੀ ਨਾ ਉਡੀਕਦੀ ਪਈ ਹੈ, ਭਾਬੀ ਨੇ ਮਾਰਕੀਟ ਜਾਣਾ। ਥੋੜ੍ਹਾ ਜਿਹਾ ਨਾ ਕੰਮ ਮੈਨੂੰ ਪਿਆ ਕੰਪਿਊਟਰ 'ਤੇ, ਮੈਂ ਉਹ ਨਿਬੇੜ ਕੇ ਘਰੇ ਆਉਂਦੀ ਹਾਂ ਆਫਿਸ ਵਧਾ ਕੇ।
ਕਹਿੰਦੀ ਤੇਰੀ ਡਿਊਟੀ ਆਫ ਆ, ਆਹ ਡਿਊਟੀ ਤੋਂ ਆਫ ਕਰਕੇ ਮੁੜ ਕੇ ਕਹਿੰਦੀ ਵੀ ਭਾਬੀ ਨੇ ਜਾਣਾ ਮਾਰਕੀਟ, ਤੇ ਉਹ ਵੀ ਤਾਂ ਡਿਊਟੀ ਹੋਈ ਹੈ।
ਭਰਾਵਾ, ਤੇਰੀ ਜਨਾਨੀ ਹੈ।
ਮੈਂ ਤਾਂ ਘਰ ਦਾ ਉਹ ਬੱਚਾ ਵਾਂ ਜਿਹਨੂੰ ਨਾ ਘਰੇ ਛੱਡਣ ਤੇ ਨਾ ਆਫਿਸ 'ਚ ਛੱਡਣ। ਵੈਸੇ ਇੱਕ ਗੱਲ ਆ, ਤੇਰੇ ਵਿਆਹ ਤੇ ਮੈਂ ਪਾਣਾ ਲਾਲ ਰੰਗ ਦਾ ਕੋਟ ਪੈਂਟ, ਜਿਵੇਂ ਦੂਰੋਂ ਨਹੀਂ ਮੁਰਗਾ ਜਾਂਦਾ।
ਓ ਜਾ ਭਰਾਵਾ ਜਾ।
ਤੇ ਹਾਂ, ਇੱਕ ਗੱਲ ਹੋਰ, ਉਹ ਮਣੀ ਆਊਗਾ, ਉਹ ਫਰਦ ਫੜਾਊਗਾ, ਰੱਖ ਲਈ, ਤੇ ਜਦ ਤੱਕ ਤੂੰ ਆਫਿਸ ਨਹੀਂ ਵਧਾਉਂਦੀ, ਜੇ ਉਹ ਬੰਦਾ ਆ ਗਿਆ ਤਾਂ ਉਹਨੂੰ ਫਰਦ ਫੜਾ ਦੇ, ਠੀਕ ਆ?
ਠੀਕ ਹੈ।
ਹਾਂਜੀ ਕਿਰਨ ਜੀ, ਕਿਵੇਂ ਹੋ? ਠੀਕ ਹੋ? ਹਲੋ ਫਰਦਾ।
ਮਨੀ ਜੀ, ਕੀ ਹੋ ਗਿਆ? ਫਰਦਾ ਫੜਾਈਆਂ ਤੇ ਚੱਲੇ, ਕੋਈ ਕਾਹਲੀ ਹੈ?
ਨਹੀਂ ਨਹੀਂ, ਕਾਹਲੀ ਤਾਂ ਕੀ ਹੋਣੀ ਆ, ਮੈਂ ਕਿਹਾ ਹਨੇਰਾ ਜਿਹਾ ਹੋਈ ਜਾਂਦਾ, ਟਾਈਮ ਸਿਰ ਘਰੇ ਪਹੁੰਚ ਜਾਈਏ।
ਮੈਨੂੰ ਲੱਗਦਾ ਕਿਸੇ ਗੱਲ ਦਾ ਨਾ ਤੁਹਾਨੂੰ ਗੁੱਸਾ ਹੈ, ਨਾ ਕੋਈ ਗੱਲ ਨਾ ਬਾਤ, ਤੁਸੀਂ ਇੱਦਾਂ ਹੀ ਚੱਲੇ ਸੀ।
ਉਹ ਬਸ ਵੈਸੇ ਹੀ ਮੂਡ ਜਿਹਾ ਅਪਸੈਟ ਸੀ ਤਾਂ।
ਪਰ ਮੂਡ ਕਿਉਂ ਅਪਸੈਟ ਸੀ ਤੁਹਾਡਾ? ਅੱਗੇ ਵੀ ਮੇਰੇ ਨਾਲ ਤੁਸੀਂ ਸਾਰੀ ਗੱਲ ਸ਼ੇਅਰ ਕਰਦੇ ਹੀ ਹੋ। ਆਜੋ ਬੈਠੋ, ਤੁਸੀਂ ਮੈਨੂੰ ਗੱਲ ਤਾਂ ਦੱਸੋ ਕੀ ਹੋਈ ਹੈ?
ਨਹੀਂ ਨਹੀਂ, ਵੈਸੇ ਬਸ ਮੈਂ ਜਾਣਾ।
ਇਹ ਕਿਹੋ ਜਿਹੀ ਦੋਸਤੀ ਹੋਈ ਜਿਹਦੇ ਵਿੱਚ ਤੁਸੀਂ ਗੱਲਾਂ ਹੀ ਲੁਕੋਈ ਜਾਣੀਆਂ?
ਕਿਰਨ ਜੀ, ਕੁਛ ਚੀਜ਼ਾਂ ਬੰਦੇ ਨੂੰ ਆਪਣੇ ਅੰਦਰ ਹੀ ਸਮੇਟ ਕੇ ਰੱਖ ਲੈਣੀ ਚਾਹੀਦੀਆਂ, ਸ਼ੋਅ ਨਹੀਂ ਕਰਨੀ ਚਾਹੀਦੀਆਂ।
ਚਲੋ ਠੀਕ ਹੈ, ਤੁਹਾਡੀ ਮਰਜ਼ੀ। ਜੇ ਤੁਸੀਂ ਅੱਜ ਨਹੀਂ ਗੱਲ ਸ਼ੇਅਰ ਕਰ ਸਕਦੇ ਨਾ, ਤੇ ਅੱਗੋਂ ਤੋਂ ਨਾ ਮੈਨੂੰ ਨਾ ਕੁਝ ਪੁੱਛਿਓ ਤੇ ਤੁਹਾਨੂੰ ਕੀ ਹੋਇਆ। ਜੇ ਦੋਸਤੀ ਨਾ ਇੱਥੇ ਤੱਕ ਰੱਖਣੀ ਹੈ ਤਾਂ ਤੁਹਾਡੀ ਮਰਜ਼ੀ। ਵੈਸੇ ਵੀ ਨਾ ਮੈਂ ਜ਼ਬਰਦਸਤੀ ਨਾ ਰਿਸ਼ਤੇ ਬਹੁਤ ਨਿਭਾ ਲਏ ਨੇ, ਹੁਣ ਉਮੀਦ ਕਿਸੇ ਤੋਂ ਨਹੀਂ ਹੈ।
ਕਿਰਨ ਜੀ, ਸੇਮ ਮੇਰੀ ਵੀ ਇਹ ਸਿਚੁਏਸ਼ਨ ਹੈ, ਮੈਂ ਵੀ ਬਥੇਰੇ ਰਿਸ਼ਤਿਆਂ ਤੋਂ ਹਾਰਿਆ ਤੇ ਲੱਗਦਾ ਅੱਜ ਇੱਕ ਹੋਰ ਰਿਸ਼ਤਾ ਹਾਰ ਚੱਲਾਂ।
ਮਨੀ ਜੀ ਕੀ ਕਹਿ ਗਏ? ਇੱਕ ਹੋਰ ਰਿਸ਼ਤਾ ਹਾਰ ਗਿਆ? ਕਿਤੇ ਮੇਰੇ ਵਿਆਹ ਵਾਲੀ ਗੱਲ ਤਾਂ ਨਹੀਂ ਸੋਚ ਰਹੇ?